ਮੂਰਤੀ ਦੇ ਯਾਰੇ ਸੀ ਨੀਚੇ ਸੀ ਉੱਠੀ ਹਮਾਣੋ ਵੱਲ ਪਾਸਿਓਂ ਉਹਨਾਂ ਨੇ ਪੁੱਤ ਸਾਡੇ ਇਹ ਜੱਕ ਧਮਾ ਕੇ ਲਾਠੀਆਂ ਚਲਾਈਆਂ ਦੇਖ ਲਓ ਸੁਣਦੇ ਨਹੀਂ ਭਰਾਵਾ ਇਹਨਾਂ ਦਾ ਬੇਠਾ ਬਚਾ ਕਰਨੇ ਮੰਨਦੇ ਨਹੀਂ ਕਿਸੇ ਦੀ ਗੱਲ ਕਾ ਸਾਡੇ ਉੱਪਰ ਕਿੰਨੇ ਮਾਰੀਆਂ ਕਿੰਨੇ ਮਾਰੋ ਸਾਡੇ ਪੁੱਤ ਸਾਡੇ ਕਿ ਜੁਰਮ ਜੇ ਸਰ ਮਾਰੀਆਂ ਕਿਉਂ ਬਾਤ ਕਿਹਦੇ ਅੱਤਰ ਜਾਣਾ ਨਹੀਂ ਰੋਕੀਏ ਸੁਣਦੇ ਨਹੀਂ ਉਹਨੇ ਨਹੀਂ ਮੰਨਦੇ ਹੈਗੇ ਕਿੰਨਾ ਘਣਾ ਦਿਨਾਂ ਨੂੰ ਬੋਲੀਏ Hindu ਸਮਾਜ ਦੇ ਉੱਪਰ ਲਾਠੀ ਚਾਰਜ ਗਣਪਤੀ ਮਹੋਤਸਵ ਤੋਂ ਮੱਠੇ ਲਾਠੀ ਚਾਰਜ ਕੀਤਾ ਜਾਣਾ ਹੈ ਆਲੇ ਆਇਓ ਤੇ ਇੱਕ ਲੈਡਿਸਿੰਗ ਪੁਲਿਸ ਵਾਲੇ ਸੀਗੇ ਮੇਰਾ ਨਾਮ ਸਤਪਾਲਾ ਬੀ ਆਇਆ ਮੂਰਤੀ ਲੈ ਜਾ ਰਹੇ ਸੀ ਨੀਚੇ ਸੀ ਉੱਠੀ ਮੰਡਕ ਵਾਲੇ ਪਾਸਿਓਂ ਉਹਨਾਂ ਨੇ ਪੁਲਿਸ ਵਾਲੇ ਇਹ ਇੱਕ ਦਿਮਾਗ ਕਿ ਲਾਠੀਆਂ ਲੁੱਟੀਆਂ ਚਲਾਈਆਂ ਆਹ ਸਾਡੇ ਉੱਪਰ ਕਿਹਨੇ ਮਾਰੀਆਂ ਕਿਹਨੇ ਮਾਰੀਆਂ ਪੁਲਿਸ ਵਾਲੇ ਪੁਲਿਸ ਵਾਲੇ ਕੁਝ ਲឹងਦੇ ਸਨ ਮਾਰੀਆਂ ਕਿਉਂ ਮਾਰੀਆਂ ਕਹਿੰਦੇ ਅੰਦਰ ਜਾਣਾ ਨਹੀਂ ਹੈਗਾ ਅੱਛਾ ਜਾਣਾ ਨਹੀਂ ਅੰਦਰ ਉਹਨਾਂ ਨੇ ਸੱਜਣ ਨਹੀਂ ਕਰਨ ਦਿੱਤਾ ਨਹੀਂ ਕਰਨ ਦਿੱਤੇ ਸੇ ਵਾਪਸ ਆ ਕੇ ਮੂਰਤੀ ਲੈ ਕੇ ਜਾ ਰਹੇ ਹਾਂ ਦੂਸਰੇ ਪਾਸੇ ਜਾਣਾ ਪੈਣਾ ਸਾਨੂੰ ਹੁਣ ਘੁੰਮ ਕੇ ਜਾਓਗੇ ਹੁਣ ਘੁੰਮ ਕੇ ਜਾਣਾ ਪੈਣਾ ਸਾਨੂੰ ਦਿੱਕਤ ਹੋ ਰਹੀ ਹਿੰਦੂ ਸਮਾਜ ਦੇ ਉੱਪਰ ਲਾਠੀ ਜਾਰਜ ਗਣਪਤੀ ਮਹੋਤਸਵ ਕਮੇਟੀ ਇਹ ਲਾਠੀ ਚਾਰਜ ਕਿਉਂ ਦਿੰਦਾ ਨੇ ਬਹੁਤ ਦੇਰ ਤੋਂ ਕੀਤੀ ਵਾਪਸ ਮੰਗ ਕਰਦੇ ਹੋ ਕੀ ਮੰਗ ਤੇ ਸਾਠੀ ਗਣਪਤੀ ਵਿਸਫਰਣ ਕਰਨਾ ਹੈ ਇਹ ਵਿਸਫਰਣ ਕੀਤਾ ਨਹੀਂ ਦੇਖੋ ਵਾਪਸ ਵਾਪਸ ਜਾ ਰਹੇ ਮੰਗ ਇਹ ਕਰਦੇ ਕੱਲ ਤੇ ਇੱਥੇ ਹੀ ਹੋਵੇ ਹਮ ਸਾਠੀ ਮੰਗਦੇ ਇਹ ਬੈਠੇ ਹੋਣਾ ਚਾਹੀਦਾ ਪ੍ਰਸੰਚਰ

कैसा माहौल लग रहा है बहुत अच्छा लग रहा है बाढ़ आई हुई है बस बाढ़ आई है तब तो भी आपको डर नहीं लग रहा पानी डर नहीं लगा कोई अब जो काम करना है तो करना ही करना है आप मानते हो कि आस्था भारी है हाँ जी जरूर मानते हैं विश्वास और श्रद्धा है, है। कहीं ना कहीं हां जी गणपति सबका वशिना कहीं नहीं पूरी श्रद्धा है आस्था की हां जी ਨਪਤੀ ਵਿਚਾਰ ਚੰਗਿਆ ਕੀ ਲੱਗ ਰਿਹਾ ਹੈ ਅਨਸਰ ਮਹਾਰਾਜ ਕਰਾਣ ਵਾਲੇ ਨਾਲ ਡਰ ਕੋਈ ਨਹੀਂ ਪੂਰਾ ਬੰਦੀ ਪ੍ਰਸ਼ਾਸਨ ਦਾ ਸਾਥ ਹੈਗਾ ਕੋਟਾਗੋੜ ਨਾਲ ਪੂਰੀ ਟੀਮ ਪੂਰੀ ਟੀਮ ਦੇ ਨਾਲ ਕਰ ਰਹੇ ਜੋ ਕਰ ਰਹੇ ਬੜਾ ਬੜਾ ਕਮਾਟਾ ਹੈ ਕਿੰਨੇ ਜੱਟ ਲੋਰੇ ਆ ਜੀ ਦੇਖ ਲਓ ਇਹ ਸੁਣਦੇ ਨਹੀਂ ਭਰਾਵਾ ਇਹਨਾਂ ਨੇ ਬੇਸੇ ਦਾ ਬਚਾ ਕਰਨੇ ਮੰਨਦੇ ਨਹੀਂ ਕਿਸ ਦੀ ਗੱਲ ਕਿਤੇ ਨਾ ਕਿਤੇ ਹਾਂ ਡਾਕਟਰ ਜੀ ਕਹਿ ਰੋਕਿਆਗੇ ਇਹਨਾਂ ਨੂੰ ਰੋਕੀ ਜਾਂ ਮੈਂ ਸੁਣਦੇ ਨਹੀਂ ਉਹਲੇ ਨਹੀਂ ਮੰਨਦੇ ਹੈਗੇ ਕਿੰਨਾ ਕਹੋਣ ਇਹਨਾਂ ਨੂੰ ਬੋਲੀਏ ਪ੍ਰਸ਼ਾਸਨ ਕੋ ਕੋ ਮਨਾ ਕੀਤਾ ਹੋਇਆ ਮੈਂ ਪ੍ਰਸ਼ਾਸਨ ਕੋ ਕੋ ਹਾਂ ਉਹ ਤਾਂ ਮਨਾ ਨਹੀਂ ਦਿੱਤਾ ਪਰ ਮੈਂ ਹਮਤ ਦੇ ਇਹਨਾਂ ਨੂੰ ਧਾਰਦੇ ਮੈਂ ਜਾਓ ਭਾਈ ਅੱਥੇ ਨਹੀਂ ਧਾਰਨਾ ਉਪਰੋ ਧਾਰੋ ਉਪਰੋ ਧਾਰਨੇ ਹਾਂ ਕਿਸੇ ਚੀਜ਼ ਨਾਲ ਧਾਰ ਦੋ ਜੀ ਜਨਤਾ ਵੈ ਕਿ ਦੋ ਮੁਲਾਜਾ ਮੇਰੀ ਜਨਤਾ ਨੂੰ ਲੋਹ ਤੋਂ ਡੀ ਜੰਦਾ ਆ ਰਹੀ ਹੈ ਦੋ ਬਲੇਜਰ ਉਹ ਬਾਕੀ ਵੀ ਹੋਰ ਆ ਰਹੇ ਕਲਾਇ ਦਾ ਪਿੱਛੇ ਬਾਕੀ ਤੋਂ ਜੰਦਾ ਤਨਾਤ ਦੇ ਕੇ ਪਿਛੇ ਲੈ ਲਈ ਬਾਕੀ ਬانيه ਹੈ ਤਾਂ